ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਆਪਣੇ ਚੈਨਲ First Choice ਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸਵਾਗਤ ਹੈ। ਜਿਹੜੇ ਵਿਊਅਰਸ ਨਵੇਂ ਨੇ, ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਪਣੀ ਵੀਡੀਓਜ਼ ਦੀ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ। ਤੇ ਪੇਮੈਂਟ ਦਾ ਮੋਡ ਹੈਗਾ ਜੀ ਆਨਲਾਈਨ, ਕੈਸ਼ ਔਨ ਡਿਲੀਵਰੀ ਆਪਾਂ ਨਹੀਂ ਕਰਦੇ। ਗੂਗਲ ਪੇ ਕਰ ਸਕਦੇ ਹੋ, ਪੇਟੀਐਮ ਕਰ ਸਕਦੇ ਹੋ ਜਾਂ ਕਿਸੇ ਵੀ ਆਨਲਾਈਨ ਮੈਥਡ ਨਾਲ ਆਪਣੀ ਪੇਮੈਂਟ ਪਾ ਸਕਦੇ ਹੋ। ਜਿਹੜਾ ਸਕਰੀਨ ਤੇ ਨੰਬਰ ਚੱਲ ਰਿਹਾ, ਉਹ ਆਪਣਾ WhatsApp number ਹੈ। ਜਿਹੜਾ ਵੀ ਸੂਟ ਪਸੰਦ ਆਉਂਦਾ, ਸਕਰੀਨਸ਼ਾਟ ਲੈਣਾ, ਇਸ ਨੰਬਰ ਤੇ WhatsApp ਕਰਨਾ ਹੈ। ਅਸੀਂ ਤੁਹਾਨੂੰ ਇੱਕ ਨੰਬਰ ਦੇਵਾਂਗੇ, ਤੁਸੀਂ ਉਹਦੇ ਤੇ ਆਪਣੀ ਆਨਲਾਈਨ ਪੇਮੈਂਟ ਪਾਉਣੀ ਹੈ, ਐਡਰੈਸ ਭੇਜਣਾ, ਸੂਟ ਤੁਹਾਡੇ ਘਰ ਪਹੁੰਚੂਗਾ free of shipping. Shipping charges ਕੋਈ ਨਹੀਂ ਹੋਣਗੇ। ਜਿਹੜੀ ਵੀ ਪ੍ਰਾਈਸ ਮੈਂ ਇੱਥੇ ਬੋਲੂੰਗੀ, ਉਹੀ ਪ੍ਰਾਈਸ ਤੁਸੀਂ ਪੇ ਕਰਨੀ ਹੋਊਗੀ, ਠੀਕ ਹੈ ਜੀ। ਤੇ ਵੀਡੀਓ ਦੀ ਟਾਈਮਿੰਗ ਹੈਗੀ ਹੈ ਜੀ ਇੰਡੀਆ ਟਾਈਮ ਦੇ ਸ਼ਾਮ ਦੇ 5 ਵਜੇ। ਲਓ ਜੀ, ਵੀਡੀਓ ਦੀ ਸ਼ੁਰੂਆਤ ਕਰਨ ਤੋਂ ਪਹਿਲਾਂ ਆਪਾਂ ਕੁਝ ਕੁ ਭੈਣਾਂ ਦੇ ਨਾਮ ਹੈ ਜਿਹੜੇ ਉਹ ਲੈਣੇ ਹੁੰਦੇ ਆ, ਸੋ ਅੱਜ ਫੇਰ ਲਵਾਂਗੇ। ਲਓ ਜੀ, ਪਹਿਲੇ ਹੈਗੇ ਨੇ ਅਮਨ 77 ਕੌਰ, ਇਸ ਆਈਡੀ ਤੋਂ ਕਮੈਂਟ ਆਇਆ, ਵੈਰੀ ਬਿਊਟੀਫੁਲ ਸੂਟਸ ਦੀਦੀ ਜੀ, thank you ਜੀ। ਦੂਸਰਾ ਹੈਗਾ ਦਵਿੰਦਰ ਸਿੰਘ ਦੀ ਆਈਡੀ ਤੋਂ, ਆਪਾਂ ਪਹਿਲਾਂ ਵੀ ਬੋਲਿਆ ਸੀ ਤੇ ਔਰ ਮੈਂ ਉਹਨਾਂ ਨੂੰ ਇਹ ਵੀ ਕਿਹਾ ਸੀਗਾ ਕਿ ਤੁਸੀਂ ਆਪਣਾ ਨਾਮ ਲਿਖ ਦਿੰਦੇ ਤਾਂ ਚੰਗਾ ਸੀ। ਸੋ ਉਹਨਾਂ ਨੇ ਨਾਮ ਭੇਜਿਆ ਆਪਣਾ ਲਿਖ ਕੇ, thank you, thank you so much. ਮੇਰਾ ਨੇਮ ਅਰਸ਼ਦੀਪ ਕੌਰ ਹੈ, ਤੁਹਾਡੇ ਸਾਰੇ ਸੂਟਸ ਮੈਨੂੰ ਬਹੁਤ ਪਸੰਦ ਆਉਂਦੇ ਨੇ ਜੀ। ਤੇ ਉਹਨਾਂ ਨੇ ਆਪਣਾ ਨਾਮ ਦੱਸਤਾ ਕਿ ਉਹਨਾਂ ਦਾ ਨਾਮ ਅਰਸ਼ਦੀਪ ਹੈ। ਅਰਸ਼ਦੀਪ ਜੀ, ਜੇ ਤੁਹਾਨੂੰ ਸੂਟ ਪਸੰਦ ਆਉਂਦੇ ਨੇ ਤੇ ਤੁਸੀਂ ਲੈ ਲਿਆ ਕਰੋ, thank you ਜੀ। ਤੇ ਅੱਗੇ ਹੈਗਾ ਜੀ ਅਮਿਤੋਜ ਔਲਖ, ਬਹੁਤ ਹੀ ਸੋਹਣੇ ਸੂਟ ਜੀ, thank you. Amitoj Aulakh the ID ਤੋਂ ਹੈ ਇਹ ਕਮੈਂਟ। ਅੱਗੇ ਹੈ ਜੀ ਅਮਰਜੀਤ ਕੌਰ ਮਾਨ ਜੀ ਵੱਲੋਂ ਕਮੈਂਟ ਆਇਆ, ਬਹੁਤ ਸੋਹਣੇ ਸੂਟ ਹਨ ਦੀਦੀ, ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕਰੋ ਜੀ। Thank you Amarjit Kaur ji, ਤੁਸੀਂ ਵੀ ਸਾਰੇ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕਰੋ ਸਾਰੇ ਜਾਣੇ, ਤਾਂ ਹੀ ਤੁਸੀਂ ਸਾਡੇ ਤੋਂ ਸੂਟ ਲਓਗੇ ਨਾ। ਤੇ ਪਰਮਾਤਮਾ ਕਰੇ ਸਾਰੇ ਤਰੱਕੀਆਂ ਕਰਦੇ ਜਾਣ। ਤੇ ਅੱਗੇ ਹੈ ਜੀ ਫਲੇਮ ਬੁਆਏ ਦੀ ਆਈਡੀ ਤੋਂ ਹੈਗਾ, ਨਾਈਸ ਕਲੈਕਸ਼ਨ ਦੀ, thank you ਜੀ। ਨਾਮ ਤੁਸੀਂ ਆਪਣਾ ਨਹੀਂ ਲਿਖਿਆ। ਹਰਪ੍ਰੀਤ ਢੱਡਾ ਦੀ ਆਈਡੀ ਤੋਂ, ਸਾਰੇ ਸੂਟ ਨਾਈਸ ਨੇ ਜੀ, thank you ਜੀ। ਮਨਜੀਤ ਮਾਨ ਜੀ ਦੇ ਵੀ ਕਾਫੀ ਸਾਰੇ ਕਮੈਂਟ ਆਉਂਦੇ ਨੇ, thank you Manjeet ਮਾਨ ਜੀ। ਤੇ ਨੈਕਸਟ ਹੈ ਜੀ, ਕਾਫੀ ਵੱਡਾ ਸਾਰਾ ਕਮੈਂਟ ਆਇਆ, ਅੱਜ ਆਪਾਂ ਉਹ ਪੜਾਂਗੇ। ਗੁਰਦੀਪ ਕਿਰਤ 63 ਦੀ ਆਈਡੀ ਤੋਂ ਆਇਆ, ਵੈਰੀ ਬਿਊਟੀਫੁਲ ਸੂਟ ਆਲਵੇਜ਼, ਤੁਹਾਡੇ ਸਾਰੇ ਹੀ ਸੂਟ ਬਹੁਤ ਜ਼ਿਆਦਾ ਸੋਹਣੇ ਹੁੰਦੇ ਨੇ ਦੀਦੀ ਜੀ, ਤੇ ਅਸੀਂ ਤੁਹਾਡੀ ਵੀਡੀਓ ਹਰ ਰੋਜ਼ ਦੇਖਦੇ ਹਾਂ ਦੀਦੀ ਜੀ, ਤੁਹਾਡੇ ਸੂਟ ਤਾਂ ਸੋਹਣੇ ਹੁੰਦੇ ਨੇ ਤੇ ਪ੍ਰਾਈਸ ਵੀ ਕਾਫੀ ਸਹੀ ਹੁੰਦੇ ਨੇ, ਖੁਸ਼ ਰਹੋ ਦੀਦੀ ਜੀ, God bless you. Thank you ਜੀ and God bless you too. ਤੇ ਇੱਕ ਹੋਰ ਕਮੈਂਟ ਆਇਆ ਸੀਗਾ, ਉਹ ਪਤਾ ਨਹੀਂ ਮੇਰੇ ਤੋਂ ਸਕਰੀਨਸ਼ਾਟ ਸ਼ਾਇਦ ਮਿਸ ਹੋ ਗਿਆ। ਲਓ ਆ ਗਿਆ ਜੀ। ਕੈਮਰਾਮੈਨ, ਇਹ ਹੈਗਾ ਜੀ ਈਸਟ ਵੈਸਟ ਪੰਜਾਬੀ ਕੁਕਿੰਗ ਦੀ ਆਈਡੀ ਆ, ਨਾਮ ਉਹਨਾਂ ਨੇ ਨਹੀਂ ਲਿਖਿਆ ਕਦੇ, ਪਰ ਕਮੈਂਟ ਉਹ ਕਰਦੇ ਰਹਿੰਦੇ ਨੇ ਤੇ ਕਈ ਵਾਰੀ ਮੈਨੂੰ ਬਹੁਤ ਅੱਛੀ ਜੀ ਕੋਈ ਸਲਾਹ ਵੀ ਦੇ ਜਾਂਦੇ ਨੇ, ਹਨਾ। ਤੇ ਲਓ ਜੀ, ਉਹਨਾਂ ਨੇ ਲਿਖਿਆ ਕਿ ਕੈਮਰਾਮੈਨ ਨੂੰ ਨਾਲ ਨਾਲ ਪੇ ਕਰ ਦੇਣਾ ਤੇ ਕਿਸੇ ਵੀ ਸਮੇਂ ਆ ਜਾਂਦੇ ਨੇ, so be easy, easy for you, any time, day night, 24/7 service. ਵੀ ਜੀ ਆਪਣਾ ਰੇਟ ਵਧਾਓ।
ਇਹ ਤਾਂ ਹੁਣ ਬੀਜੀ ਨਾਲ ਹੀ ਗੱਲ ਕਰ ਸਕਦੇ ਹੋ ਜੀ ਤੁਸੀਂ।
ਆਹੋ।
ਠੀਕ ਹੈ ਜੀ, thank you ਜੀ, ਬਹੁਤ ਵਧੀਆ ਸਲਾਹ ਦਿੱਤੀ ਹੈ ਜੀ ਤੁਸੀਂ, ਤੇ ਬੀਜੀ ਹੁਣ ਮੇਰੇ ਤੋਂ ਵੱਧ ਪੇ ਲੈਣ ਲੱਗ ਜਾਣਗੇ। ਠੀਕ ਹੈ।
ਆਹੋ।
ਤੇ ਲਓ ਜੀ, ਇਹ ਤਾਂ ਹੈਗੀ ਹੱਸਣ ਦੀਆਂ ਗੱਲਾਂ ਨੇ, ਹਨਾ? ਤੁਸੀਂ ਵੀ ਮਜ਼ਾਕ ਮਜ਼ਾਕ 'ਚ ਕਰ ਜਾਂਦੇ ਹੋ ਕਮੈਂਟ ਤੇ ਮੈਂ ਵੀ ਤੁਹਾਡੇ ਨਾਲ ਹੱਸ ਲੈਂਦੀ ਹਾਂ। ਸੋ ਹੁਣ ਆਪਾਂ ਵੀਡੀਓ ਦੀ ਸਟਾਰਟਿੰਗ ਕਰਦੇ ਹਾਂ, ਠੀਕ ਹੈ ਜੀ। ਅੱਜ ਜਿਹੜੇ ਸੂਟ ਰਹਿਣਗੇ ਸਾਰੇ ਦੁਪੱਟਿਆਂ ਵਾਲੇ ਸੂਟ ਰਹਿਣਗੇ ਔਰ ਮੈਚਿੰਗ ਸਲਵਾਰਾਂ ਨਾਲ ਰਹਿਣਗੇ ਤੇ ਬਹੁਤ ਸੁਪਰਬ ਸੂਟ ਰਹਿਣਗੇ ਤੇ ਰੇਟ ਵਾਈਜ਼ ਵੀ ਬਹੁਤ ਸਹੀ ਰਹਿਣਗੇ, ਠੀਕ ਹੈ। ਜਿੰਨੇ ਵਧੀਆ ਸੂਟ ਨੇ ਉਹੋ ਜਿਹੇ ਹੀ ਵਧੀਆ ਰੇਟ ਰਹਿਣਗੇ। ਲਓ ਜੀ, ਬੜਾ ਸੋਹਣਾ ਪ੍ਰਿੰਟ ਹੈ ਤੇ ਕਾਟਨ ਬਹੁਤ ਫਾਈਨ ਵਾਲੀ ਹੈ, ਬਿਲਕੁਲ ਵਹਿਮ ਕਰਨ ਦੀ ਲੋੜ ਨਹੀਂ ਹੈਗੀ। ਇੰਨਾ ਪਿਆਰਾ ਪ੍ਰਿੰਟ ਹੈ। ਅੱਜ ਕੱਲ੍ਹ ਦੇਖੋ ਜੀ, ਮੋਟਾ ਪ੍ਰਿੰਟ ਹੈ ਜਿਹੜਾ ਇਸ ਵਾਰ ਸੀਜ਼ਨ 'ਚ ਮੇਰੇ ਖਿਆਲ ਜ਼ਿਆਦਾ ਟ੍ਰੈਂਡ ਦੇ ਵਿੱਚ ਰਹੂਗਾ, ਕਿਉਂਕਿ ਬਰੀਕ ਪ੍ਰਿੰਟ ਨਹੀਂ ਆ ਰਿਹਾ ਔਰ ਮੋਟਾ ਪ੍ਰਿੰਟ ਹੀ ਆ ਰਿਹਾ ਹੈ। ਹਰੇਕ ਬ੍ਰਾਂਡਡ ਸੂਟਾਂ ਦਾ ਵੀ ਮੋਟਾ ਪ੍ਰਿੰਟ ਆ ਰਿਹਾ। ਸੋ ਬਹੁਤ ਪਿਆਰਾ ਜਿਹਾ ਸੂਟ ਹੈਗਾ, ਕਲਰ ਵੀ ਬਹੁਤ ਸੋਹਣਾ ਸਹੀ ਆ ਰਿਹਾ ਹੁਣ ਮੇਰੇ ਖਿਆਲ ਹੈ। ਤੇ ਨੀਚੇ ਲੱਗੀ ਹੋਈ ਹੈ ਜੀ ਇਸ ਤਰ੍ਹਾਂ ਇਹ ਪੱਟੀ ਲੱਗੀ ਹੋਈ ਹੈ, ਪੱਟੀ ਲੱਗ ਕੇ ਆਹ ਪਾਈਪਿੰਗ ਦਿੱਤੀ ਹੋਈ ਹੈ ਵਿੱਚ। ਬਹੁਤ ਪਿਆਰਾ ਲੱਗਦਾ ਇਹ ਸੂਟ, ਬਹੁਤ ਹੀ ਜ਼ਿਆਦਾ ਸੋਹਣਾ ਸੂਟ ਹੈ। ਲਓ, ਠੀਕ ਹੈ, 2.5 ਮੀਟਰ ਦਾ ਸ਼ਰਟ ਦਾ ਪੀਸ ਮਿਲੂਗਾ ਤੁਹਾਨੂੰ ਤੇ ਕਲਰ ਤੇ ਪ੍ਰਿੰਟ ਤਾਂ ਬਸ ਪੁੱਛੋ ਹੀ ਨਾ, ਇੰਨਾ ਸੋਹਣਾ ਹੈ। ਤੇ ਇਹ ਮਿਲੂਗੀ ਜੀ ਸਲਵਾਰ ਇਹਦੇ ਨਾਲ ਕਾਟਨ ਦੀ, 2.5 ਮੀਟਰ ਦੀ ਮਿਲੂਗੀ ਸਲਵਾਰ ਤੇ 2.5 ਮੀਟਰ ਦਾ ਮਿਲੂਗਾ ਸ਼ਰਟ। ਤੇ ਆਹ ਫਲਾਵਰ ਦੇ ਨਾਲ ਮੈਚ ਕੀਤੀ ਹੋਈ ਹੈ, ਪੀਚ ਕਲਰ ਦੀ ਸਲਵਾਰ ਹੈ ਤੇ ਕੋਈ ਲਾਈਨਿੰਗ ਲਾਉਣ ਦੀ ਜ਼ਰੂਰਤ ਨਹੀਂ ਹੈਗੀ ਤੁਹਾਨੂੰ। ਸਹੀ ਆ ਰਿਹਾ ਮੇਰੇ ਖਿਆਲ ਦੇ ਵਿੱਚ ਤਾਂ, ਮੈਨੂੰ ਤਾਂ ਸਹੀ ਲੱਗ ਰਿਹਾ। ਜੇ ਮਾੜਾ ਮੋਟਾ ਲੱਗੂ ਤਾਂ ਗੋਡੇ ਗੋਡਿਆਂ ਤੇ ਲਾ ਸਕਦੇ ਹੋ ਤੁਸੀਂ। ਵੈਸੇ ਗਰਮੀ ਗੁਰਮੀ ਚਾਹੇ ਜੋ ਕੁਛ ਸਾਰਾ ਚੱਲਦਾ ਹੁੰਦਾ, ਜਦੋਂ ਗਰਮੀ ਆਉਂਦੀ ਹੈ ਨਾ ਉਦੋਂ ਤਾਂ ਕੁਝ ਵੀ ਨਹੀਂ ਪਤਾ ਲੱਗਦਾ ਫਿਰ ਆਪਾਂ ਨੂੰ। ਹਜੇ ਤਾਂ ਗਰਮੀ ਐਕਚੁਅਲੀ ਆਉਣੀ ਆ ਤੇ ਉਹ ਗਰਮੀ 'ਚ ਪਾਉਣ ਲਈ ਬਹੁਤ ਵਧੀਆ ਸੂਟ ਨੇ ਇਹ। ਤੇ ਇਹ ਹੈਗਾ ਜੀ ਇਹਦੇ ਨਾਲ ਦੁਪੱਟਾ, ਤੇ ਦੁਪੱਟਾ ਰਹੂਗਾ ਇਹ ਹਾਫ ਪਿਓਰ ਸ਼ਿਫੋਨ ਦਾ। ਤੇ ਸਾਰੇ ਪਾਸੇ ਪਹਿਲਾਂ ਤੁਹਾਨੂੰ ਪੱਟੀ ਦਿਖਾ ਦਾਂ, ਤੇ ਨਾਲ ਇਹਦੇ ਲੱਗੀ ਹੋਈ ਆ ਆਹ ਮਤਲਬ ਕਿ ਲੇਸ, ਬਹੁਤ ਸੋਹਣੀ ਲੇਸ ਲੱਗੀ ਹੋਈ ਹੈ, ਬਹੁਤ ਪਿਆਰੀ ਜੀ।
ਟੰਗਲ ਵਿੱਚ।
ਤੇ ਆਹ ਲਓ ਦੁਪੱਟਾ ਦੇਖ ਲਓ, ਚੌੜਾ ਐਨ ਪੂਰਾ ਹੈ, ਦੁਪੱਟਾ ਘੱਟ ਨਹੀਂ ਹੈਗਾ, 2.25 ਪਲੱਸ ਹੀ ਮਿਲੂਗਾ ਤੁਹਾਨੂੰ। ਆਹ ਲਓ, 2.25 ਪਲੱਸ ਮਿਲੂਗਾ, ਠੀਕ ਹੈ। ਹੋ ਸਕਦਾ 2.5 ਹੀ ਹੋਵੇ, ਪਰ ਮੈਂ ਤੁਹਾਨੂੰ 2.25 ਪਲੱਸ ਕਹਿ ਰਹੀ ਹਾਂ ਕਿ 2.25 ਤੋਂ ਜ਼ਿਆਦਾ ਦੁਪੱਟਾ ਹੋਊਗਾ,
ਜ਼ਿਆਦਾ ਹੀ ਲੱਗਦਾ, 2.25 ਤੋਂ ਬਾਹਲਾ।
2.25 ਤੋਂ ਜ਼ਿਆਦਾ, ਮੈਨੂੰ ਲੱਗਦਾ 2.5 ਦੇ ਨੇੜੇ ਹੀ ਹੋਊਗਾ, 2.40 ਹੋਊਗਾ ਜੇ 2.5 ਨਹੀਂ ਹੋਊਗਾ ਤਾਂ।
ਹੁਣ ਤਾਂ ਢਾਈ ਲੱਗੀ ਜਾਂਦਾ।
ਤੇ ਪ੍ਰਾਈਸ ਰਹੂਗੀ ਇਹ ਸੋਹਣੇ ਜਿਹੇ ਸੂਟ ਦੀ ਸਿਰਫ ਤੇ ਸਿਰਫ 1200 ਰੁਪਏ। ਲਓ ਜੀ, ਅਗਲਾ ਸੂਟ ਇਸੇ ਕੈਟੇਗਰੀ ਦਾ, ਇਹਦੇ ਨਾਲ ਸਲਵਾਰ ਜਿਹੜੀ ਹੈਗੀ ਆ ਉਹ ਪਿੰਕ ਕਲਰ ਦੀ ਰਹੂਗੀ। ਇਸ ਤਰ੍ਹਾਂ ਹੀ ਤੁਹਾਨੂੰ ਦਿਖਾ ਦਿੰਨੀ ਆ ਮੈਂ। ਲਓ ਜੀ, ਇਹ ਹੈਗਾ ਸ਼ਰਟ ਇਹਦੇ ਨਾਲ ਤੇ ਸੇਮ ਹੀ ਰਹੂਗਾ, ਬਿਲਕੁਲ ਸੇਮ ਹੈ। ਥੋੜਾ ਜਿਹਾ ਬਸ ਆਹ ਕਲਰ ਫਰਕ ਪੈ ਗਿਆ ਵਿੱਚ ਫਲਾਵਰਸ ਦਾ, ਤੇ ਕਲਰ ਮਤਲਬ ਕਿ ਉਹੀ ਕਾਟਨ ਰਹੂਗੀ, ਉਦਾਂ ਹੀ ਇਹਦੇ ਪੱਟੀ ਲੱਗੀ ਹੋਈ ਹੈ, ਲੇਸ ਲੱਗੀ ਹੋਈ ਹੈ। ਬਹੁਤ ਪਿਆਰਾ ਲੱਗਦਾ ਸੂਟ, ਬਹੁਤ ਹੀ ਸੋਹਣਾ ਹੈ। ਤੇ ਨਾਲ ਇਹਦੀ ਰਹੂਗੀ ਜੀ ਇਹ 2.5 ਮੀਟਰ ਦੀ ਸਲਵਾਰ, ਠੀਕ ਹੈ ਜੀ। ਤੇ ਇਹ ਰਹੂਗਾ ਇਹਦੇ ਨਾਲ ਦੁਪੱਟਾ। ਲਓ ਦੁਪੱਟਾ ਤੁਸੀਂ ਦੇਖ ਸਕਦੇ ਹੋ, ਠੀਕ ਹੈ। ਦੁਪੱਟਾ ਬਹੁਤ ਪਿਆਰਾ ਹੈ ਤੇ 2.5 ਦੇ ਲਗਭਗ ਹੀ ਮਿਲੂਗਾ ਤੁਹਾਨੂੰ ਦੁਪੱਟਾ, ਥੋੜਾ ਬਹੁਤਾ ਘੱਟ ਹੋਊਗਾ। ਲਓ ਜੀ, ਅਗਲਾ ਸੂਟ ਬਹੁਤ ਸੋਹਣੀ ਕਾਟਨ ਹੈ, ਬਹੁਤ ਪਿਆਰਾ ਸੂਟ ਹੈ। ਠੀਕ ਹੈ ਜੀ। ਨੈਕ ਦੇ ਉੱਪਰ ਇਹਦੇ ਪੱਟੀ ਲੱਗੀ ਹੋਈ ਹੈ, ਰਿਮੂਵੇਬਲ ਹੈ। ਤੁਸੀਂ ਕਿਤੇ ਵੀ ਇਹਨੂੰ ਸਾਈਡ ਤੇ ਜਿੱਥੇ ਵੀ ਐਡਜਸਟਮੈਂਟ ਹੁੰਦੀ ਹੈ ਤੁਹਾਡੀ, ਉੱਥੇ ਕਰ ਸਕਦੇ ਹੋ। ਹਲਕਾ ਹਲਕਾ ਇਹਦੇ ਉੱਪਰ ਮਿਰਰ ਵਰਕ ਵੀ ਹੋਇਆ ਹੋਇਆ। ਠੀਕ ਹੈ ਜੀ, ਬਹੁਤ ਪਿਆਰਾ ਸੂਟ ਹੈ ਤੇ ਪਿਓਰ ਕਾਟਨ ਦੇ ਵਿੱਚ ਸੂਟ ਰਹੂਗਾ। ਇਹ ਰਹੂਗੀ ਇਹਦੇ ਨਾਲ ਪਿੰਕ ਕਲਰ ਦੀ ਸਲਵਾਰ। ਠੀਕ ਹੈ ਜੀ, ਇਹਦੇ ਵਿੱਚ ਹਲਕਾ ਹਲਕਾ ਆਹ ਪਿੰਕ ਹੈ ਵਰਕ ਦੇ ਵਿੱਚ, ਤਾਂ ਕਰਕੇ ਮੈਚ ਕੀਤੀ ਹੋਈ ਹੈ ਸਲਵਾਰ। ਤੇ ਨੀਚੇ ਇਹਦੇ ਲੱਗੀ ਹੋਈ ਹੈ ਇਦਾਂ ਪਾਈਪਿੰਗ, ਉਹ ਵੀ ਪਿੰਕ ਕਲਰ ਦੀ ਰਹੂਗੀ। ਠੀਕ ਹੈ, ਤੇ ਇਹਦੇ ਨਾਲ ਇਹ ਵਾਲਾ ਰਹੂਗਾ ਜੀ ਦੁਪੱਟਾ। ਦੁਪੱਟਾ ਬਹੁਤ ਫਾਈਨ, ਬਹੁਤ ਜ਼ਿਆਦਾ ਸੋਹਣਾ ਦੁਪੱਟਾ ਹੈ। ਲਓ ਜੀ, ਬਹੁਤ ਫਾਈਨ ਜਿਹੀ ਕਾਟਨ ਹੈ, ਬਹੁਤ ਪਿਆਰੀ ਕਾਟਨ ਹੈ ਤੇ ਖੁੱਲਾ ਚੌੜਾ ਦੁਪੱਟਾ ਹੈ। ਦੁਪੱਟੇ ਦੇ ਫੋਰ ਸਾਈਡ ਤੁਹਾਨੂੰ ਪਿੰਕ ਕਲਰ ਦਾ ਬਾਰਡਰ ਮਿਲੂਗਾ। ਠੀਕ ਹੈ ਜੀ, ਗ੍ਰੇ ਐਂਡ ਪਿੰਕ, ਇਹਦਾ ਕੰਬੀਨੇਸ਼ਨ ਹੀ ਬਹੁਤ ਸੋਹਣਾ ਲੱਗਦਾ ਤੇ ਗਰਮੀਆਂ ਦੇ ਹਿਸਾਬ ਨਾਲ ਬੜਾ ਹੀ ਸੋਹਣਾ ਹੈ। ਤੇ ਪ੍ਰਾਈਸ ਰਹੂਗੀ ਇਹਦੀ ਸਿਰਫ ਤੇ ਸਿਰਫ 1150। ਅਗਲਾ ਸੂਟ ਲਓ ਜੀ, ਕਾਟਨ ਦਾ ਹੀ ਸੂਟ ਰਹੂਗਾ ਇਹ। ਕਾਟਨ ਦਾ ਸੂਟ ਹੈ ਔਰ ਨੈਕ ਤੇ ਇਹਦੇ ਹੈਂਡ ਵਰਕ ਹੋਇਆ ਹੋਇਆ, ਬਹੁਤ ਪਿਆਰਾ ਜਿਹਾ ਤੇ ਬੜਾ ਹੀ ਸੋਹਣਾ ਜਿਹਾ ਸੂਟ ਲੱਗਦਾ ਇਹ, ਬਹੁਤ ਪਿਆਰਾ ਲੱਗਦਾ। ਚਾਹੇ ਤੁਸੀਂ ਛੋਟੇ ਮੋਟੇ ਇਹਨੂੰ ਕਿਸੇ ਫੰਕਸ਼ਨ ਤੇ ਪਾ ਲਓ ਤਾਂ ਵੀ ਬਹੁਤ ਸੋਹਣਾ ਲੱਗਦਾ। ਤੇ ਇਹ ਰਹੂਗੀ 2.5 ਮੀਟਰ ਦੀ ਇਹਦੇ ਨਾਲ ਸਲਵਾਰ। ਤੇ ਦੁਪੱਟਾ ਦਿਖਾ ਦੇਣੀ ਆ ਮੈਂ ਤੁਹਾਨੂੰ ਇਹਦਾ, ਕਿੱਥੇ ਗਿਆ? ਆ ਲਓ ਜੀ, ਇਹ ਹੈਗਾ ਇਹਦੇ ਨਾਲ ਦੁਪੱਟਾ। ਦੁਪੱਟਾ ਵੀ ਬਹੁਤ ਸੋਹਣਾ ਹੈ, ਲਟਕਣ ਜਿਹੇ ਲੱਗੇ ਹੋਏ ਨੇ ਫੋਰ ਸਾਈਡ ਇਹਦੇ ਤੇ ਮਸਲੀਨ ਦੇ ਵਿੱਚ ਦੁਪੱਟਾ ਰਹੂਗਾ ਜੀ, ਬਹੁਤ ਫਾਈਨ ਜਿਹੀ ਮਸਲੀਨ ਹੈ ਤੇ ਫੋਰ ਸਾਈਡ ਪੱਟੀ ਲਾ ਕੇ ਫਿਨਿਸ਼ਿੰਗ ਦਿੱਤੀ ਹੋਈ ਹੈ ਇਹਨੂੰ ਦੁਪੱਟੇ ਨੂੰ। ਆ ਲਓ, ਸਾਈਡ ਤੇ ਆ ਵੀ ਪੱਲੇ ਦਿਖਾਈ, ਪੱਲੇ ਦੇਖ ਸਕਦੇ ਹੋ ਤੁਸੀਂ ਇਹਦੇ ਕਿੰਨੇ ਸੋਹਣੇ ਲੱਗ ਰਹੇ ਨੇ ਤੇ ਆ ਲਟਕਣ ਲੱਗੇ ਹੋਏ ਨੇ ਫੋਰ ਸਾਈਡ। ਆ ਲਓ, ਠੀਕ ਹੈ ਜੀ, ਕਿਉਂਕਿ ਇਹਦੇ ਤੇ ਹੈਂਡ ਵਰਕ ਹੋਇਆ ਹੋਇਆ ਨੈਕ ਤੇ, ਇਸ ਕਰਕੇ ਇਹਦੀ ਪ੍ਰਾਈਸ ਥੋੜੀ ਜਿਹੀ ਜ਼ਿਆਦਾ ਰਹੂਗੀ। ਇਹਦੀ ਪ੍ਰਾਈਸ ਰਹੂਗੀ 1450। ਅਗਲਾ ਸੂਟ ਲਓ, ਬਿਲਕੁਲ ਕਾਟਨ ਦੇ ਵਿੱਚ ਸੂਟ ਰਹਿਣਗੇ ਬਿਲਕੁਲ। ਆਹ ਲਓ। ਠੀਕ ਹੈ ਜੀ, ਬਹੁਤ ਸੋਹਣਾ ਸੂਟ ਹੈ ਤੇ ਨੈਕ ਦੇ ਉੱਪਰ ਹਲਕਾ ਹਲਕਾ ਆਹ ਵਰਕ ਮਿਲੂਗਾ ਤੁਹਾਨੂੰ। ਆ ਵੀ ਸਾਰਾ ਜਿਹੜਾ ਮਿਰਰ ਵਰਕ ਦਿਖ ਰਿਹਾ, ਇਹ ਵਰਕ ਹੋਇਆ ਹੋਇਆ। ਠੀਕ ਹੈ ਜੀ, ਗ੍ਰੇ ਐਂਡ ਆਫ ਵਾਈਟ ਜਿਹਾ ਕਲਰ ਹੈ ਇਹਦਾ ਤੇ ਬਿਲਕੁਲ ਪਿਓਰ ਕਾਟਨ ਦੇ ਵਿੱਚ ਹੈਗਾ। ਤੇ ਇਹ ਰਹੂਗੀ ਸਲਵਾਰ ਤੇ ਸਲਵਾਰ ਵੀ ਬਿਲਕੁਲ ਕਾਟਨ ਦੀ ਰਹੂਗੀ ਤੇ ਬਰੀਕ ਬਰੀਕ ਵਿੱਚ ਲਾਈਨਾਂ ਨੇ, ਸਟੱਫ ਦੇ ਵਿੱਚ ਹੀ ਇਦਾਂ ਬਰੀਕ ਬਰੀਕ ਲਾਈਨਾਂ ਨੇ। ਤੇ ਇਹਦਾ ਹੈਗਾ ਦੁਪੱਟਾ, ਇਹ ਵਾਲਾ ਦੁਪੱਟਾ ਰਹੂਗਾ ਜੀ ਕੋਟੇ ਦਾ।
ਆਹ ਲਓ। ਕੋਟੇ ਦਾ ਦੁਪੱਟਾ ਔਰ ਫੋਰ ਸਾਈਡ ਇਸ ਤਰ੍ਹਾਂ ਕਰਕੇ ਇਹਦੀ ਇਹ ਵਾਲੀ ਲੇਸ ਲੱਗੀ ਹੋਈ ਆ, ਪੱਟੀ ਲਗਾ ਕੇ ਬੜੀ ਸੋਹਣੀ ਫਿਨਿਸ਼ਿੰਗ ਕੀਤੀ ਹੋਈ ਆ ਦੁਪੱਟਿਆਂ ਨੂੰ। ਸਾਰੇ ਦੁਪੱਟੇ ਅੱਜ ਫਿਨਿਸ਼ਿੰਗ ਵਾਲੇ ਰਹਿਣਗੇ ਤੁਹਾਡੇ ਤੇ ਬਹੁਤ ਸੌਫਟ ਕੋਟਾ ਮਿਲੂਗਾ ਦੁਪੱਟੇ ਦਾ ਤੇ ਪ੍ਰਿੰਟ ਆ ਵਿੱਚ ਇਹਦੇ ਤੇ 2.25 ਮੀਟਰ ਦੁਪੱਟਾ ਮਿਲੂਗਾ, ਠੀਕ ਹੈ ਜੀ। ਤੇ ਪ੍ਰਾਈਸ ਰਹੂਗੀ ਸਿਰਫ 1150। ਅਗਲਾ ਸੂਟ, ਇਹ ਆਪਣੇ ਕੋਲੇ ਸਿਰਫ ਸਿੰਗਲ ਪੀਸ ਹੈ ਜੀ, ਹੁਣ ਹੋਰ ਨਹੀਂ ਹੈਗਾ ਇਹਦੇ ਨਾਲ ਦਾ। ਮਸਟਰਡ ਕਲਰ ਰਹੂਗਾ। ਠੀਕ ਹੈ, ਬਹੁਤ ਫਾਈਨ ਕਾਟਨ ਰਹੂਗੀ। ਏਕੇ ਟੈਕਸ ਦਾ ਸੂਟ ਹੈ ਤੇ ਏਕੇ ਟੈਕਸ ਦਾ ਤੁਹਾਨੂੰ ਪਤਾ ਹੈ ਕਿ ਕਿੰਨਾ ਸੋਹਣਾ ਸਟੱਫ ਹੁੰਦਾ ਇਹ ਏਕੇ ਟੈਕਸ ਦਾ। ਲਓ, ਬੀਬੀ ਤੁਹਾਨੂੰ ਜਮਾਂ ਤਸੱਲੀ ਕਰਾ ਦਿੰਦੀ ਹੈ। ਵਰਕ ਹੋਇਆ ਹੋਇਆ, ਨੀਚੇ ਇੱਕ ਫਲਾਵਰ ਹੈ, ਇੱਕ ਉੱਪਰ ਹੈ ਤੇ ਆਹ ਗਲੇ ਤੇ ਤੁਹਾਨੂੰ ਬਰੀਕ ਜਿਹਾ ਵਰਕ ਦਿਖ ਰਿਹਾ ਹੋਊਗਾ। ਬਹੁਤ ਪਿਆਰਾ ਸੂਟ ਹੈ ਤੇ ਨੀਚੇ ਵੀ ਇਸ ਤਰ੍ਹਾਂ ਇਹਦੇ ਵਰਕ ਹੋਇਆ ਹੋਇਆ, ਆਹ ਘੇਰੇ ਤੇ ਆਹ ਵਾਲਾ ਕਾਫੀ ਵਧੀਆ ਵਰਕ ਲੱਗਦਾ ਇਹ। ਤੇ ਨੈਕਸਟ ਹੈ ਜੀ ਇਹਦੇ ਨਾਲ ਇਹ ਦੁਪੱਟਾ, ਆਲ ਓਵਰ ਸੂਟ ਮਿਲੂਗਾ ਇਹ, ਕਾਟਨ ਬਹੁਤ ਵਾਲੀ ਫਾਈਨ ਵਾਲੀ ਰਹੂਗੀ। ਲਓ ਜੀ, ਮਸਲੀਨ ਦਾ ਦੁਪੱਟਾ ਹੈ, ਦੁਪੱਟਿਆਂ ਦਾ ਤਾਂ ਕਹਿਣਾ ਹੀ ਕੀ ਹੈ, ਖੁੱਲਾ ਡੁੱਲਾ ਦੁਪੱਟਾ ਮਿਲੂਗਾ ਇਹਦੇ ਨਾਲ। ਬਹੁਤ ਪਿਆਰਾ ਸੂਟ ਹੈ, ਠੀਕ ਹੈ ਜੀ। ਤੇ ਇਧਰੋਂ ਦੇਖ ਲਓ ਤੁਸੀਂ, 2.25 ਹੋਊਗਾ ਪਰ ਚੌੜਾ ਬਹੁਤ ਹੋਊਗਾ ਤੇ ਪ੍ਰਾਈਸ ਰਹੂਗੀ 1650। ਲਓ ਜੀ, ਅਗਲਾ ਪੀਸ। ਲਓ, ਆਹ ਲਓ ਜੀ, ਬਹੁਤ ਸੋਹਣਾ ਸੂਟ ਹੈ, ਬਹੁਤ ਜ਼ਿਆਦਾ, ਥੋੜਾ ਨਹੀਂ। ਲਓ ਜੀ, ਬਹੁਤ ਪਿਆਰੇ ਸੂਟ ਨੇ। ਤੇ ਇਹਦੇ ਉੱਪਰ ਨਾ ਜੀ ਆਹ ਬਲੈਕ ਬਲੈਕ ਆ ਸਾਰੇ, ਆਹ ਜਿੰਨਾ ਵੀ ਦਿਖ ਰਿਹਾ ਤੁਹਾਨੂੰ, ਦਿਖ ਰਿਹਾ ਹੋਣਾ ਵੀਡੀਓ ਦੇ ਵਿੱਚ। ਆਹ ਦੇਖੋ, ਸਾਰੇ ਫਲਾਵਰਸ ਦੇ ਉੱਪਰ ਵੀ ਦਿਖ ਰਿਹਾ ਬਲੈਕ ਬਲੈਕ, ਇਸ ਸਟੋਨ ਲੱਗੇ ਹੋਏ ਨੇ ਬਹੁਤ ਛੋਟੇ ਛੋਟੇ ਬਰੀਕ ਬਰੀਕ ਆ ਸਾਰੇ ਲੱਗੇ ਹੋਏ ਨੇ ਫਰੰਟ ਤੇ ਸਾਰੇ, ਜਿੰਨਾ ਵੀ ਆ ਫਰੰਟ ਹੈ ਨਾ ਇਹਦਾ ਨੈਕ ਤੱਕ ਬਲੈਕ ਕਲਰ ਦੇ ਸਾਰੇ ਲੱਗੇ ਹੋਏ ਨੇ। ਦਿਖਦਾ? ਦਿਖਦੇ ਸ਼ਾਈਨ ਕਰਦੇ ਆ, ਦਿਖਦੇ ਨਹੀਂ?
ਦੀਦੇ ਨਹੀਂ ਹੈ।
ਇੱਥੇ ਨਹੀਂ। ਇਹ ਆ ਦੇਖੋ, ਆਹ ਵਾਲੀ ਲਾਈਨ ਜਿਹੜੀ ਆ ਰਹੀ ਆ ਮੇਰੇ ਉਂਗਲ ਤੇ ਚੱਲ।
ਹੁਣ ਦੀਦੇ।
ਲਓ ਜੀ, ਇਹਦੇ ਚ ਲੱਗੇ ਹੋਏ ਨੇ ਬਰੀਕ ਬਰੀਕ ਸਟੋਨ ਤੇ ਬੈਕ ਸਾਈਡ ਦੇਖ ਲਓ ਤੁਸੀਂ ਇਹਦੀ। ਲਓ, ਇਹ ਸੇਮ ਹੀ ਰਹੂਗੀ, ਇਹਦੀ ਬੈਕ ਸਾਈਡ ਵੀ ਸੇਮ ਰਹੂਗੀ, ਬਸ ਜਿਹੜਾ ਪੈਨਲ ਬਣਿਆ ਹੋਇਆ ਸੀ ਉਹ ਪੈਨਲ ਨਹੀਂ ਮਿਲੂਗਾ, ਬਾਰਡਰ ਮਿਲੂਗਾ ਔਰ ਵਿੱਚ ਮਿਲੂਗਾ ਤੁਹਾਨੂੰ ਪ੍ਰਿੰਟ, ਠੀਕ ਹੈ ਜੀ। ਤੇ ਇੱਧਰ ਆ ਫਰੰਟ ਤੁਹਾਨੂੰ ਦੁਬਾਰਾ ਦਿਖਾ ਦਿਆਂ, ਕਲੀਅਰ ਕਰ ਲਓ। ਇਹ 'ਚ ਬਣਿਆ ਹੋਇਆ ਪੈਨਲ ਉੱਪਰ ਤੱਕ ਤੇ ਨੈਕ ਗਲਾ ਵੀ ਬਣਿਆ ਹੋਇਆ, ਪ੍ਰਿੰਟ ਹੈ ਸਾਰਾ, ਪਰ ਸਾਰੇ ਦੇ ਉੱਪਰ ਬਰੀਕ ਬਰੀਕ ਬਲੈਕ ਸਟੋਨ ਲੱਗੇ ਹੋਏ ਨੇ ਤੇ ਜਿਹੜੇ ਇਹਨੂੰ ਬਹੁਤ ਜ਼ਿਆਦਾ ਇਹਦੀ ਬਿਊਟੀ ਨੂੰ ਵਧਾ ਰਹੇ ਨੇ। ਤੇ ਬਲੈਕ ਕਲਰ ਦੀ ਇਹ ਮਿਲੂਗੀ ਜੀ ਇਹਦੇ ਨਾਲ ਤੁਹਾਨੂੰ ਸਲਵਾਰ, 2.5 ਮੀਟਰ ਦੀ ਸਲਵਾਰ ਔਰ 2.5 ਮੀਟਰ ਦਾ ਸ਼ਰਟ। ਹੁਣ ਤੁਸੀਂ ਇਹਦਾ ਦੁਪੱਟਾ ਦੇਖੋ, ਦੁਪੱਟਾ ਇਹਦਾ ਦੇਖਣ ਵਾਲਾ ਹੈ।
ਦੇਖੋ, ਤੁਹਾਨੂੰ ਇਹਦੇ ਵਿੱਚ ਕੋਈ ਵੀ ਕਲਰ ਹੋਰ ਨਹੀਂ ਮਿਲ ਰਿਹਾ ਸੀ, ਬਲੈਕ ਤੇ ਵਾਈਟ ਸੀ। ਤੁਸੀਂ ਦੁਪੱਟੇ ਨਾਲ ਦੇਖੋ, ਇਹ ਕਿੰਨਾ ਬਿਊਟੀਫੁਲ ਲੱਗਦਾ ਇਹੀ ਸੂਟ। ਬਿਲਕੁਲ ਡਿਫਰੈਂਟ ਸਟਾਈਲ ਹੈ, ਪਿਓਰ ਸ਼ਿਫੋਨ ਦਾ ਮਿਲੂਗਾ ਜੀ ਦੁਪੱਟਾ, ਬਿਲਕੁਲ ਪਿਓਰ ਸ਼ਿਫੋਨ ਆ ਲਓ। ਤੇ ਜਿਹੜਾ ਇਹਦੇ ਵਿੱਚ ਤੁਹਾਨੂੰ ਬਲੈਕ ਐਂਡ ਵਾਈਟ ਬਾਰਡਰ ਮਿਲਿਆ ਸਾਈਡਾਂ ਤੇ, ਉਹ ਹੈਗਾ ਜੀ ਸ਼ਰਟ ਦੇ ਨਾਲ ਦਾ। ਤੇ ਵਿੱਚੋਂ ਆਹ ਵਾਲਾ ਬਲੈਕ ਐਂਡ ਵਾਈਟ ਪ੍ਰਿੰਟ ਹੈ ਜਿਹੜਾ, ਉਹ ਵੀ ਸ਼ਰਟ ਦੇ ਨਾਲ ਦਾ, ਤੇ ਨਾਲ ਕਲਰਫੁਲ ਜੇ ਵਿੱਚ ਹੋਰ ਵੀ ਪ੍ਰਿੰਟ ਦਿੱਤਾ ਹੋਇਆ। ਇਹ ਮੈਂ ਤੁਹਾਨੂੰ ਹਜੇ ਡਬਲ ਕਰਕੇ ਦਿਖਾਉਣੀ ਆ। ਲਓ, ਡਬਲ ਕਰਦੇ ਹਾਂ ਆਪਾਂ ਇਹਨੂੰ, ਫਿਰ ਤੁਹਾਨੂੰ ਪ੍ਰਿੰਟ ਹੈ ਜਿਹੜਾ ਜ਼ਿਆਦਾ ਕਲੀਅਰ ਹੋ ਜਾਂਦਾ। ਲਓ।
ਹੁਣ ਠੀਕ।
ਦੁਪੱਟਾ ਬਹੁਤ ਜ਼ਿਆਦਾ ਸੋਹਣਾ ਜੀ, ਤੇ ਦੁਪੱਟੇ ਕਰਕੇ ਸੂਟ ਆ ਜਿਹੜਾ ਬਹੁਤ ਲਾਈਟ ਨਹੀਂ ਲੱਗਦਾ, ਵਾਈਟ ਨਹੀਂ ਲੱਗਦਾ, ਦੁਪੱਟਾ ਉਹਨੂੰ ਡੋਮੀਨੇਟ ਕਰ ਦਿੰਦਾ। ਤੇ ਇਹ ਮਿਲੂਗਾ ਤੁਹਾਨੂੰ ਲਗਭਗ 2.5 ਮੀਟਰ ਤੇ ਹੀ ਦੁਪੱਟਾ ਮਿਲੂਗਾ, ਪਿਓਰ ਸ਼ਿਫੋਨ ਦਾ, 240 ਦਾ ਪੱਕਾ ਹੋਊਗਾ, ਠੀਕ ਹੈ ਜੀ। ਤੇ ਨੀਚੇ ਇਹਦੇ ਲੇਸ ਵੀ ਲੱਗੀ ਸੀ, ਉਹ ਬੀਬੀ ਨੇ ਮੇਰੇ ਖਿਆਲ ਨਾਲ ਦਿਖਾਈ ਨਹੀਂ ਹੈਗੀ ਤੁਹਾਨੂੰ। ਆਹ ਲਓ, ਬਲੈਕ ਕਲਰ ਦੀ ਲੇਸ ਵੀ ਹੈ ਇਹਦੇ।
ਆ ਵੀ ਲੱਗੇ ਸਿਤਾਰੇ ਜੇ।
ਲੇਸ ਲੇਸ ਲੇਸ। ਤੇ ਆ ਸਾਰੇ ਇਹਦੇ ਵਿੱਚ ਆਹ ਬਾਰਡਰ ਹੈ ਜਿਹੜਾ, ਸਾਰੇ ਦੇ ਵਿੱਚ ਇਸ ਤਰ੍ਹਾਂ ਸਟੋਨ ਲੱਗੇ ਨੇ, ਬਹੁਤ ਬਰੀਕ ਬਰੀਕ ਜਿਹੇ, ਠੀਕ ਹੈ ਜੀ। ਤੇ ਨੈਕਸਟ ਹੈ ਇਹ ਇੱਕ ਕਲਰ ਹੋਰ ਹੈ ਇਹਦੇ ਵਿੱਚ, ਇਹ ਇਹਦੇ ਤੋਂ ਉਲਟਾ ਹੈ, ਬਲੈਕ ਬੇਸ ਹੈ ਤੇ ਵਾਈਟ ਵਿੱਚ ਪ੍ਰਿੰਟ ਹੈ। ਹੈ ਸਾਰਾ ਬਿਲਕੁਲ ਸੇਮ, ਇਹਦੇ ਤੇ ਵਾਈਟ ਕਲਰ ਦੀ ਲੇਸ ਲੱਗੀ ਹੈ ਤੇ ਸਾਰੇ ਦੇ ਵਿੱਚ ਬਲੈਕ ਕਲਰ ਦੇ ਸਟੋਨ ਲੱਗੇ ਹੋਏ ਨੇ, ਬਹੁਤ ਬਰੀਕ ਬਰੀਕ, ਠੀਕ ਹੈ ਜੀ। ਇਹ ਬਣਿਆ ਹੋਇਆ ਇਹਦਾ ਗਲਾ, ਤੇ ਜਿਹੜਾ ਦੁਪੱਟਾ ਤੁਸੀਂ ਇਹਦੇ ਨਾਲ ਦੇਖਿਆ ਸੀਗਾ ਆਹ ਵਾਲਾ, ਤੇ ਸੇਮ ਹੀ ਇਹਦੇ ਨਾਲ ਦੁਪੱਟਾ ਮਿਲੂਗਾ ਤੁਹਾਨੂੰ, ਠੀਕ ਹੈ। ਮੈਨੂੰ ਲੱਗ ਰਿਹਾ ਵੀ ਸੇਮ ਹੀ ਹੈ, ਨਹੀਂ ਥੋੜਾ ਜਿਹਾ ਫਰਕ ਹੈ ਵਿੱਚੋਂ, ਸ਼ਾਇਦ ਬਲੈਕ ਨਾ ਹੋਵੇ। ਮੈਂ ਖੋਲ ਕੇ ਦਿਖਾ ਦਿੰਦੀ ਹਾਂ ਦੁਪੱਟਾ ਤੁਹਾਨੂੰ। ਸੇਮ ਹੀ ਹੈ।
ਸੇਮ ਹੀ ਹੈ।
ਹਾਂ, ਬਿਲਕੁਲ ਸੇਮ ਹੈ ਜੀ ਦੁਪੱਟਾ। ਦੁਪੱਟਾ ਸੇਮ ਮਿਲੂਗਾ ਤੇ ਪ੍ਰਾਈਸ ਰਹੂਗੀ 1750 ਰੁਪਏ। 1750 ਦੇ ਵਿੱਚ ਦੋਨੇ ਸੂਟਾਂ ਦੀ ਪ੍ਰਾਈਸ ਸੇਮ ਰਹੂਗੀ, 1750 ਰੁਪਏ। 1750 ਦੇ ਵਿੱਚ ਫੁੱਲ ਪਿਓਰ ਸ਼ਿਫੋਨ ਦਾ ਲਗਭਗ 2.5 ਮੀਟਰ ਦਾ ਦੁਪੱਟਾ, ਕਲਰਫੁਲ ਜਿਹਾ ਦੁਪੱਟਾ ਤੇ ਬਹੁਤ ਫਾਈਨ ਕਾਟਨ ਦੇ ਸੂਟ ਤੁਹਾਨੂੰ ਮਿਲਣਗੇ। ਵੈਲ ਫਿਨਿਸ਼ਡ ਲੇਸਾਂ ਵਗੈਰਾ ਲੱਗੀਆਂ ਹੋਈਆਂ ਨੇ, 2.5 ਮੀਟਰ ਦੀ ਸ਼ਰਟ ਤੇ 2.5 ਮੀਟਰ ਦੀ ਸਲਵਾਰ। ਲਓ ਜੀ, ਇਹ ਸੀ ਆਪਣੀ ਅੱਜ ਦੀ ਕਲੈਕਸ਼ਨ ਤੇ ਮੈਨੂੰ ਪੂਰੀ ਉਮੀਦ ਹੈ ਕਿ ਤੁਹਾਨੂੰ ਬਹੁਤ ਪਸੰਦ ਆਊਗੀ, ਕਿਉਂਕਿ ਸਾਰੇ ਸੂਟ ਇੱਕ ਤੋਂ ਇੱਕ ਜ਼ਿਆਦਾ ਵੱਧ ਕੇ ਸੀਗੇ। ਸੋ ਫਿਰ ਮਿਲਾਂਗੇ ਆਪਾਂ ਕੋਈ ਹੋਰ ਸੋਹਣੀ ਜਿਹੀ ਕਲੈਕਸ਼ਨ ਲੈ ਕੇ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।